ਆਲਾ ਲਿਕੇ ਆਏ ਇਥੇ ਮਹਾਰਾਜ ਦੇ ਦਰਸ਼ਨ ਕਰਨ ਤੇ ਇਥੇ ਆ ਜਦੋਂ ਵਾਪਸ ਜਾਂਦੇ ਆ ਤੇ ਆ ਉਹਦਾ ਆ ਘੜਣਾ ਹੋ ਗਈ ਤੇ ਸਾਨੂੰ ਪਤਾ ਲੱਗਾ ਤੇ ਹੀ ਇਥੇ ਆਏ ਤੇ ਉਹ ਤਾਂ ਵੀ ਇਹ ਟਰਾਲੇ ਤੇ ਜਾਂਦੇ ਸੀ ਤੇ ਮਗਰੋਂ ਟਰਾਲਾ ਆਂਦੇ ਵਜਾ ਜਾ ਗਏ ਤੇ ਉਹ ਟਰੈਕਟਰ ਆਏ ਬੰਨੇ ਬਦਲ ਕੇ ਦਸਾਉਣ ਦੇ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਾਨ ਹੋ ਗਿਆ ਮੌਕੇ ਤੇ ਉੱਤੇ ਜਾ ਕੇ ਦੇਖਿਆ ਵੀ ਇੱਕ ਡੈਂ ਟਰੱਕ ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਟੱਕਰ ਹੋਈ ਸੀਗੀ ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਅਸ਼ੀਰਦੀ ਜੋੜ ਮੇਲਾ ਫਤਿਹਗੜ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਸ਼ਹੀਦੀ ਦਿਹਾੜੇ ਮੌਕੇ ਸ਼੍ਰੀ ਫਤਿਹਗੜ ਮੱਥਾ ਟੇਕ ਕੇ ਵਾਪਸ ਆ ਰਹੀਆਂ ਸੰਗਤਾਂ ਨਾਲ ਵਾਪਰ ਗਿਆ ਪਾਣਾ ਦੇਖੋ ਕਿਵੇਂ ਟਰਾਲੀ ਨਾਲ ਵਾਪਰਿਆ ਇਹ ਹਾਦਸਾ ਟਰਾਲੀ ਦੇ ਹੋ ਗਏ ਦੋ ਫਾੜ ਮੱਥਾ ਟੇਕ ਕੇ ਵਾਪਸ ਆ ਰਹੀਆਂ ਸੰਗਤਾਂ ਦੀ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ ਤਾਂ ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਸੋ ਬੇहद ਹਿੰਮਤ ਭਾਗੀ ਘਟਨਾ ਜਿੱਥੇ ਦੋ ਘਰਾਂ ਚ ਸੱਥਰ ਵਿੱਚ ਚੁੱਕੇ ਨੇ ਮਾਵਾਂ ਦੇ ਚਿਰਾਗ ਬੁੱਝ ਚੁੱਕੇ ਨੇ ਸੋ ਘਟਨਾ ਜੋ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਖੇਮ ਕਰਨ ਦੇ ਪਿੰਡ ਭਗਵਾਨਪੁਰਾ ਦੇ ਵਿੱਚੋਂ ਦੋ ਨੌਜਵਾਨ ਜਿਸ ਦੀ ਕੀ ਉਮਰ ਮਹਿਜ਼ 15 ਸਾਲ ਤੇ 32 ਸਾਲ ਦੱਸੀ ਜਾ ਰਹੀ ਹੈ ਜਿਨ੍ਹਾਂ ਦੀ ਕੀ ਮੌਕੇ ਤੇ ਮੌਤ ਹੋ ਜਾਂਦੀ ਹੈ ਉੱਥੇ ਹੀ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਆਓ ਸੁਣਦੇ ਹਾਂ ਕਿਵੇਂ ਵਾਪਰੀ ਇਹ ਪੂਰੀ ਘਟਨਾ ਕਿਹਨਾਮਾ ਟੋੜ ਮੇਰਾ ਨਾਮ ਮਹਿਲ ਸਿੰਘ ਤੇ ਕਿਹੜਾ ਪਿੰਡ ਹੈ ਜੀ ਭਗਵਾਨਪੁਰਾ ਕੀ ਹਾਲ ਸਾਬ ਆਪਰੇ ਜਿਹੜਾ ਉਹ ਹਾਲ ਸਾਬ ਬੱਚੇ ਟਰਾਲਾ ਲੈ ਕੇ ਆਏ ਇਥੇ ਮਹਾਰਾਜ ਦੇ ਦਰਸ਼ਨ ਕਰਨ ਨੂੰ ਤੇ ਇੱਥੇ ਆ ਜਦੋਂ ਵਾਪਸ ਜਾਂਦੇ ਜਾਂਦੇ ਆ ਉਹਨਾਂ ਦਾ ਘਟਨਾ ਹੋਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਆਏ ਤੇ ਇੱਥੇ ਬਹੁਤ ਮਾੜੀ ਘਟਨਾ ਹੋਈਏ ਬੱਚੇ ਇੱਕ ਤਾਂ ਸਾਡਾ ਪੋਤਰਾ ਹੈ ਮੇਰਾ ਲੱਗਦਾ ਤੇ ਇੱਕ ਲਾਗੋ ਗਵਾਂਡੋ ਮੇਰੇ ਹੋਏ ਤੇ ਬੱਚਾ 14 ਸਾਲ ਦਾ ਹੋਵੇ ਜਿਹੜਾ ਬੱਚਾ ਛੋਟਾ ਤੇ ਦੂਜੇ ਦੀ 30 ਸਾਲ ਦੀ ਉਮਰ ਹੋਣੀ ਹੈ ਤੇ ਘਟਨਾ ਹੋ ਗਈ ਇਹਨਾਂ ਦੀ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਮਾਰਾ ਜ ਮਾਰਾ ਕੀਤਾ ਪਰ ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਤੇ ਕਿਦੋਂ ਹੋਈ ਕਿੱਦਾਂ ਘਟਨਾ ਤੇ ਉਹਦਾ ਵੀ ਟਰਾਲੇ ਤੇ ਜਾਂਦੇ ਸੀ ਤੇ ਮਗਰੋਂ ਟਰਾਲਾਂ ਦੇ ਵਜ੍ਹਾ ਜਾ ਗਈ ਤੇ ਉਹ ਟਰੈਕਟਰ ਆਇਆ ਬੰਨੇ ਬਦਲ ਕੇ ਹਸਾਉਣਾ ਦੂਜੇ ਬੰਨੇ ਮੂੰਹ ਲਾਤਾ ਟਰੈਕਟਰ ਦਾ ਬਹੁਤ ਟਰੈਕਟਰ ਦਾ ਨਿਸ਼ਕਾਨ ਹੋ ਗਿਆ ਟਰਾਲੇ ਦਾ ਨਿਸ਼ਕਾਨ ਹੋਇਆ ਤੇ ਕਿੰਨੇ ਲੋਕ ਸੀਗੇ ਨਾਲ ਜਿਹੜੇ ਸੀ ਇਹ 12 12 13 ਜਣੇ ਸੀ ਨਾਲ ਟਰਾਲੇ 'ਚ ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ ਸਾਨੂੰ ਭੂਲ ਗਿਆ ਇਥੋਂ ਮੁੰਡਿਆਂ ਨੇ ਵਿੱਚੋਂ ਜਿਹੜੇ ਮੁੰਡੇ ਸਹੀ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਉਥੋਂ ਭੱਜੇ ਤੇ 12 ਵਜੇ ਸਾਨੂੰ ਪਤਾ ਲੱਗਾ ਜੇ ਇਥੋਂ ਫੇਰ ਗੱਡੀਆਂ ਲੈ ਕੇ ਆਉਂਦੀਆਂ ਤੇ ਬਾਕੀ ਜਿਹੜੀ ਸੰਗਤ ਨਾਲ ਸੀ ਉਹ ਠੀਕ ਹੈ ਜੀ ਉਹ ਵਿੱਚੋਂ ਉਹਨਾਂ ਨੂੰ ਸੱਟਾਂ ਲੱਗੀਆਂ ਮੁੰਡਿਆਂ ਨੂੰ ਉਹਨਾਂ ਦੇ ਇਲਾਜ ਕਿੱਥੇ ਜਾ ਰਹੇ? ਉਹ ਇੱਥੇ ਪਹਿਲਾਂ ਡੀਐਮ ਸੀ ਘਣੀ ਕਰਾਏ ਤੇ ਹੁਣ ਉੱਥੋਂ ਸ਼ਹਿਰ ਲੈ ਕੇ ਅੰਮ੍ਰਿਤਸਰ ਨੂੰ ਲੈ ਗਿਆ। ਵੀ ਉੱਥੇ ਲਾਗੇ ਪੈਂਦਾ ਕਰਕੇ ਤੇ ਉੱਥੇ ਲੈ ਗਿਆ। ਤੇ ਹੁਣ ਕੀ ਮੰਗ ਕਰਦੇ ਹੋ? ਮੰਗ ਇਹ ਕਰਦੇ ਵੀ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ। ਇਹਨਾਂ ਦਾ ਕੋਈ ਜੋ ਮਹਾਰਾਜ ਮਾੜਾ ਗਰੀਬ ਬੰਦੇ ਆ ਇਹਨਾਂ ਦਾ ਕੋਈ ਨੁਕਾਲ ਹੋਣਾ ਚਾਹੀਦਾ। ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਕੋਈ ਨਾ ਕੋਈ ਜੋ ਵੀ ਇਹਨਾਂ ਦੀ ਹੱਲ ਹੋਣੀ ਚਾਹੀਦੀ ਹੈ। ਇੱਕ ਮੈਨੂੰ ਟੈਲੀਫੋਨ ਆਇਆ ਸੀਗਾ ਵੀ ਮੇਨ ਜੀਟੀ ਰੋਡ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਹੋਇਆ। ਤਾਂ ਜਿਸ ਦੇ ਉੱਤੇ ਮੈਂ ਤੇ ਮੇਰਾ ਸਾਥੀ ਕਰਮਚਾਰੀ ਗੁਰਮukh Singh ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦੇ ਉੱਤੇ ਜਾ ਕੇ ਦੇਖਿਆ ਵੀ ਇੱਕ ਟ੍ਰੱਕ ਟਰਾਲਾ ਵੱਡਾ ਤੇ ਟਰਾਲੀ ਦੀ ਜਿਹੜੀ ਹੈ ਟੱਕਰ ਹੋਈ ਸੀਗੀ ਜਿਹੜੇ ਟਰਾਲੀ ਵਾਲੇ ਸੀਗੇ ਉਹ ਸੰਗਤ ਅਸ਼ੀਰਦੀ ਜੋੜ ਮੇਲਾ ਫਤਿਹਗੜ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਜਿਨ੍ਹਾਂ ਦੇ ਵਿੱਚ ਕਰੀਬ 10-12 ਵਿਅਕਤੀ ਸੀਗੇ ਜਿਦੇ ਵਿੱਚੋਂ 4-5 4 ਵਿਅਕਤੀ ਜਿਹੜੇ ਨਿਰਮਲ ਹਸਪਤਾਲ ਦਾਖਲ ਹੋਏ ਸੀ ਤੇ ਇੱਕ ਵਿਅਕਤੀ ਨੂੰ ਅਸੀਂ ਐਂਬੂਲੈਂਸ ਦੇ ਨਾਲ ਲੈ ਕੇ ਮੰਡੀ ਗੁਬਿੰਦਗੜ ਲੈ ਕੇ ਆਏ ਸੀ ਜਿੱਥੇ ਉਹਨੂੰ ਡਾਕਟਰ ਨੇ ਮਿੱਟ ਕਰਾਰ ਦਿੱਤਾ ਉਸ ਤੋਂ ਬਾਅਦ ਅਰਤਾਰ ਸਿੰਘ ਨਾਮ ਦਾ ਵਿਅਕਤੀ ਸੀਗਾ ਇਹਨੂੰ ਅਪੋਲੋ ਹਸਪਤਾਲ ਵਿੱਚ ਲੈ ਕੇ ਗਿਆ ਸੀ ਜਿੱਥੇ ਉਹਦੀ ਮੌਤ ਹੋ ਗਈ ਆ ਇਹ ਸਾਰੇ ਸਾਰੇ ਵਿਅਕਤੀ ਇੱਕੋ ਹੀ ਪਿੰਡ ਪਿੰਡ ਬਕਵਾਰਾਂਪੋਰਾ ਥਾਣਾ ਪੀਖੀ ਪਿੰਡ ਜਿਹੜਾ ਤਰ ਤਰ ਦੇ ਰਹਿਣ ਵਾਲੇ ਨੇ ਕਿੰਨੇ ਜਣੇ ਦੀ ਟੋਟਲ ਡੈਥ ਹੋਈ ਹੈ ਟੋਟਲ 2 ਬੰਦਿਆਂ ਦੀ ਡੈਥ ਹੋਈ ਆ ਇਹਨਾਂ ਦੇ ਵਿੱਚੋਂ ਇੱਕ ਲੜਕਾ सुरेंद्र ਸਿੰਘ ਜੀ ਦੀ ਉਮਰ ਕਰੀਬ 15 ਸਾਲ ਆ ਤੇ ਅਪਤਾਰ ਸਿੰਘ ਜੀ ਦੀ ਉਮਰ 35 ਸਾਲ ਆ ਤੇ ਅਸੀਂ ਅਗਲੀ ਕਾਰਵਾਈ ਹੈ ਜਿਹੜੀ ਆਪਣੀ ਕਾਨੂੰਨੀ ਕਾਰਵਾਈ ਕਿੰਨੇ ਬੰਦੇ ਜ਼ਖਮੀ ਨੇ ਜ਼ਖਮੀ ਚਾਰ ਪੰਜ ਵਿਅਕਤੀ ਜਿਹੜੇ ਜ਼ਖਮੀ ਨੇ ਜਿਨ੍ਹਾਂ ਦੇ ਵਿੱਚੋਂ ਇਹਨਾਂ ਨਿਰਮਲ ਹਸਪਤਾਲ ਤੋਂ ਅੱਗੇ ਸ਼ਾਇਦ ਅੰਮ੍ਰਿਤਸਰ ਵਗੈਰਾ ਹਸਪਤਾਲ ਦੇ ਵਿੱਚ ਉਹ ਲੈ ਕੇ ਚਲੇ ਗਏ ਆ